ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਸਮਾਣਾ ਦੇ ਪਾਲਕੀ ਬਾਜ਼ਾਰ ਵਿਖੇ ਅਸਟਵਿਨਾਇਕ ਗਣੇਸ਼ ਮੰਡਲ ਵੱਲੋਂ ਗਣੇਸ਼ ਉਤਸਵ ਬੜੀ ਸ਼ਰਧਾ ਨਾਲ ਮਨਾਇਆ ਗਿਆ। ਗਣੇਸ਼ ਜੀ ਦੀ ਮੂਰਤੀ ਸਥਾਪਨਾ ਕੀਤੀ ਗਈ ਅਤੇ ਗਣੇਸ਼ ਜੀ ਦੀ ਆਰਤੀ ਕਰਕੇ ਇਹ ਉਤਸਵ ਮਨਾਇਆ। 27 ਅਗਸਤ ਤੋਂ 3 ਸਤੰਬਰ ਤੱਕ ਰੋਜ਼ਾਨਾ ਫਿਲਮੀ ਕਲਾਕਾਰਾਂ ਵੱਲੋਂ ਵੱਖ-ਵੱਖ ਜ਼ੋਰ ਨਾਲ ਆਪਣੇ ਗਣੇਸ਼ ਜੀ ਦੇ ਗੁਣਗਾਨ ਗਾਏ ਜਾਣਗੇ ਅਤੇ ਰੋਜ਼ਾਨਾ ਲੰਗਰ ਲਗਾਏ ਜਾਣਗੇ। ਗਣੇਸ਼ ਮੰਡਲ ਦੇ ਪ੍ਰਧਾਨ ਨਿਸ਼ਾਂਤ ਸਿੰਗਲਾ ਅਤੇ ਦਰਸ਼ਨ ਮਿੱਤਲ ਨੇ ਦੱਸਿਆ ਕਿ ਅੱਜ ਸਾਰੇ ਭਾਰਤ ਵਿੱਚ ਗਣੇਸ਼ ਉਤਸਵ ਮਨਾਇਆ ਜਾ ਰਿਹਾ ਹੈ ਅਤੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਗਣੇਸ਼ ਜੀ ਹਰ ਘਰ ਵਿੱਚ ਖੁਸ਼ਹਾਲੀ ਲੈ ਕੇ ਆਉਣਗੇ। ਇਸ ਮੌਕੇ ਲਾਇਨਸ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਅਤੇ ਅਟੂਟ ਲੰਗਰ ਵੀ ਲਗਾਏ ਗਏ। ਇਸ ਮੌਕੇ ਜੀਵਨ ਗਰਗ, ਹੈਪੀ ਅਤੇ ਹੋਰ ਧਾਰਮਿਕ ਜਥੇਬੰਦੀਆਂ ਦੇ ਆਗੂ ਹਾਜ਼ਰ ਸਨ।
ਗਣਪਤੀ ਬਾਪਾ ਮੋਰਿਆ। ਅੱਜ ਬੜੀ ਖੁਸ਼ੀ ਦਾ ਦਿਨ ਹੈ। ਸਾਡੇ ਗਣੇਸ਼ ਜੀ ਮਹਾਰਾਜ ਅੱਜ ਸਾਡੇ ਵਿੱਚ ਬਿਰਾਜਮਾਨ ਹੋਏ ਨੇ। ਉਹਨਾਂ ਨੂੰ ਅੱਜ ਇੱਥੇ ਪਾਲਕੀ ਬਾਜ਼ਾਰ ਵਿੱਚ ਬਿਰਾਜਮਾਨ ਕਰਾਇਆ ਹੈ। ਸ਼੍ਰੀ ਅਸ਼ਟਵਿਨਾਇਕ ਮੰਡਲ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਹੜੇ ਸਾਨੂੰ ਹਰ ਸਾਲ ਗਣੇਸ਼ ਜੀ ਦਾ ਆਸ਼ੀਰਵਾਦ, ਸ਼ਿਵ ਭੋਲੇ ਦਾ ਆਸ਼ੀਰਵਾਦ ਦਵਾਉਂਦੇ ਨੇ। ਸਾਰੀ ਇਹਨਾਂ ਦੀ ਮੰਡਲੀ, ਅਮਨ ਜੀ, ਨਿਸ਼ਾਂਤ ਜੀ ਨੇ, ਸਾਰੀ ਟੋਟਲ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਅੱਜ ਸਾਨੂੰ ਸਹਿਯੋਗ ਦੇ ਕੇ ਅੱਜ ਇੱਕ ਬਲੱਡ ਕੈਂਪ ਅਸੀਂ ਆਪਣੇ ਲਾਇਨ ਕਲੱਬ ਰਾਇਲ ਵੱਲੋਂ ਵੀ ਅੱਜ ਇੱਥੇ ਲਵਾ ਰਹੇ ਹਾਂ ਤੇ ਇਹਨਾਂ ਦੇ ਸਹਿਯੋਗ ਨਾਲ ਤੇ ਇਹਨਾਂ ਦਾ ਇਸ ਗੱਲੋਂ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਗਣਪਤੀ ਬਾਪਾ, ਗਣਪਤੀ ਬਾਪਾ।
ਸ਼ੁਰੂਆਤ ਕੀਤੀ ਹੈ ਗਣੇਸ਼ ਉਤਸਵ ਦੀ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਸਭ ਨੂੰ ਮੇਰੇ ਵੱਲੋਂ ਜੈ ਗਣੇਸ਼। ਅੱਜ ਬਹੁਤ ਹੀ ਪਵਿੱਤਰ ਦਿਹਾੜਾ ਗਣੇਸ਼ ਜੀ ਚਤੁਰਥੀ ਦੇ ਮੌਕੇ ਦੇ ਉੱਤੇ ਅੱਜ ਸਾਡੇ ਅਸ਼ਟ ਗਣੇਸ਼ ਮੰਡਲ ਵੱਲੋਂ ਗਣੇਸ਼ ਜੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਹੈਗੀ ਹੈ। ਇਸ ਮੌਕੇ ਦੇ ਉੱਤੇ ਸੰਤ ਨਰਾਇਣਪੁਰੀ ਜੀ ਕਲਵਾਣੂ ਵਾਲੇ ਵੀ ਪਹੁੰਚੇ ਔਰ ਅੱਜ ਇਸ ਮੌਕੇ ਦੇ ਉੱਤੇ ਲਾਇਨਸ ਕਲੱਬ ਸਮਾਣਾ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜਿਹੜਾ ਕਿ ਉਹਨਾਂ ਵੱਲੋਂ ਸਪਾਂਸਰਡ ਕੀਤਾ ਗਿਆ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਮੈਂ ਸਾਰੇ ਸਮਾਣਾ ਨਿਵਾਸੀਆਂ ਨੂੰ, ਸਪੈਸ਼ਲੀ ਆਪਣੇ ਵਾਰਡ ਨੰਬਰ 4 ਦੇ ਸਾਰੇ ਵਾਸੀਆਂ ਨੂੰ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਅਪੀਲ ਕਰਦਾ ਹਾਂ ਕਿ ਉਹ ਹਰ ਰੋਜ਼ ਇਸ ਕੀਰਤਨ ਦੇ ਵਿੱਚ ਪਹੁੰਚਣ ਔਰ ਗਣੇਸ਼ ਜੀ ਦਾ ਆਸ਼ੀਰਵਾਦ ਲੈਣ। ਜੈ ਗਣੇਸ਼।
ਗਣੇਸ਼ ਉਤਸਵ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਹਦੇ ਵੱਲੋਂ ਮਨਾਇਆ?
श्री अष्टविनायक गणेश मंडल पालकी बाजार समाना की तरफ से हर साल बहुत ही भव्य महोत्सव, गणपति महोत्सव मनाया जाता है, जो कि इस साल भी बड़े धूमधाम से मनाया जा रहा है। 27 अगस्त को पूजा अर्चना करके आज गणपति जी का आरती करके शुभारंभ किया गया है और 31 तारीख को विसर्जन होगा। इस दौरान 27 से लेकर 31 तारीख तक अलग अलग कलाकारों की तरफ से प्रोग्राम किया जाएगा। सभी भक्तों से प्रार्थना, कृपा सभी पहुँचें। आज विशाल खूनदान कैंप भी लगाया जा रहा है, जो हर साल लगाया जाता है। उसके लिए भी भक्तों से प्रार्थना, जल्द से जल्द खूनदान कैंप में पहुँचें। बहुत बहुत धन्यवाद।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।